ਵਾਹਿਗੁਰੂ। ਢਾਕੇ ਦੇ ਨਜ਼ਦੀਕ ਇੱਕ ਪਿੰਡ ਵਿੱਚ ਭੂਮੀਏ ਨਾਮ ਦਾ ਇੱਕ ਜ਼ਿਮੀਂਦਾਰ ਰਹਿੰਦਾ ਸੀ। ਉਸ ਦਾ ਕੰਮ ਦਿਨੇ ਰਾਹੀਆਂ ਨੂੰ ਲੁੱਟਣਾ ਅਤੇ ਰਾਤ ਨੂੰ ਚੋਰੀਆਂ ਕਰਨਾ ਸੀ। ਉਹ ਆਪਣੇ ਘਰ ਵਿੱਚ ਲੰਗਰ ਲਾ ਛੱਡਦਾ ਸੀ ਅਤੇ ਲੋਕਾਂ ਨੂੰ ਕਹਿੰਦਾ ਸੀ ਕਿ ਰਾਤ ਰਹਿਣ ਵਾਲੇ ਰਾਹੀ ਮੇਰੇ ਘਰ ਭੇਜੋ। ਪਿੰਡ ਦੇ ਲੋਕ ਉਸ ਦਾ ਹੁਕਮ ਮੰਨਦੇ ਸਨ। ਇੱਕ ਦਿਨ ਭਾਈ ਮਰਦਾਨੇ ਨੂੰ ਨਾਲ ਲੈ ਕੇ ਗੁਰੂ ਜੀ ਉਸ ਪਿੰਡ ਵਿੱਚ ਚਲੇ ਗਏ ਤਾਂ ਲੋਕਾਂ ਨੇ ਉਹਨਾਂ ਨੂੰ ਰਾਤ ਕੱਟਣ ਲਈ ਭੂਮੀਏ ਦੇ ਘਰ ਭੇਜ ਦਿੱਤਾ। ਭੂਮੀਆ ਉਹਨਾਂ ਵਾਸਤੇ ਰੋਟੀ ਤਿਆਰ ਕਰਕੇ ਲੈ ਆਇਆ। ਗੁਰੂ ਜੀ ਨੇ ਉਸ ਨੂੰ ਸਵਾਲ ਕੀਤਾ, ਤੂੰ ਕੰਮ ਕੀ ਕਰਦਾ ਏ? ਭੂਮੀਏ ਦਾ ਮੰਨਣਾ ਸੀ ਕਿ ਚੋਰੀ ਅਤੇ ਲੁੱਟ-ਖੋਹ ਦੀ ਕਮਾਈ ਨਾਲ ਜੇ ਹੋਰਨਾਂ ਦੀ ਸੇਵਾ ਕੀਤੀ ਜਾਵੇ ਤਾਂ ਇਹ ਕਮਾਈ ਸ਼ੁੱਧ ਹੋ ਜਾਂਦੀ ਹੈ। ਉਸ ਨੇ ਗੁਰੂ ਜੀ ਨੂੰ ਆਪਣੇ ਕੁਕਰਮਾਂ ਦੀ ਕਹਾਣੀ ਸੱਚ-ਸੱਚ ਦੱਸ ਦਿੱਤੀ। ਗੁਰੂ ਜੀ ਨੇ ਰੋਟੀ ਪਾਣੀ ਖਾਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਨੂੰ ਆਖਿਆ ਕਿ ਜਿੰਨਾ ਚਿਰ ਇਹ ਮਾੜੇ ਕੰਮ ਛੱਡਣ ਦਾ ਸਾਡੇ ਨਾਲ ਇਕਰਾਰ ਨਹੀਂ ਕਰਦਾ, ਓਨਾ ਚਿਰ ਤੇਰੀ ਸੇਵਾ ਅਸੀਂ ਪ੍ਰਵਾਨ ਨਹੀਂ ਕਰ ਸਕਦੇ। ਉਸ ਨੇ ਅੱਗੋਂ ਬੇਬਾਕ ਉੱਤਰ ਦਿੱਤਾ, ਇਹ ਤਾਂ ਸਾਡੀ ਜੱਦੀ ਪੁਸ਼ਤੀ ਕੰਮ ਹੈ, ਇਹ ਨਹੀਂ ਮੈਂ ਛੱਡ ਸਕਦਾ। ਗੁਰੂ ਜੀ ਨੇ ਕਿਹਾ, ਚੋਰੀ ਕਰਨਾ ਭਾਵੇਂ ਨਾ ਛੱਡ, ਪਰ ਮੇਰੀਆਂ ਤਿੰਨ ਗੱਲਾਂ ਪੱਲੇ ਬੰਨ੍ਹਣ ਦਾ ਇਕਰਾਰ ਜ਼ਰੂਰ ਕਰ। ਗਰੀਬ ਮਾਰ ਨਹੀਂ ਕਰਨੀ, ਸਦਾ ਸੱਚ ਬੋਲਣਾ ਅਤੇ ਜਿਸ ਦਾ ਲੂਣ ਖਾਵੇ ਉਸ ਨਾਲ ਬੁਰਾ ਨਹੀਂ ਕਰਨਾ। ਜੇ ਤੂੰ ਇਹ ਗੱਲਾਂ ਮੰਨਣ ਦਾ ਇਕਰਾਰ ਕਰੇ ਤਾਂ ਅਸੀਂ ਤੇਰਾ ਰੋਟੀ ਪਾਣੀ ਛਕ ਲੈਂਦੇ ਹਾਂ। ਭੂਮੀਏ ਨੇ ਗੁਰੂ ਜੀ ਦੇ ਸੁਝਾਅ ਪ੍ਰਵਾਨ ਕਰ ਲਏ ਅਤੇ ਗੁਰੂ ਜੀ ਤੇ ਭਾਈ ਮਰਦਾਨਾ ਜੀ ਨੇ ਅੰਨ ਪਾਣੀ ਛਕ ਲਿਆ। ਇੱਕ ਦਿਨ ਭੂਮੀਆ ਬਹੁਤ ਸੋਹਣੇ ਕੱਪੜੇ ਪਾ ਕੇ ਤੇ ਘੋੜੇ 'ਤੇ ਸਵਾਰ ਹੋ ਕੇ ਕਿਸੇ ਰਾਜੇ ਦੇ ਮਹਿਲ ਅੰਦਰ ਜਾਣ ਲੱਗਾ। ਚੌਕੀਦਾਰ ਨੇ ਪੁੱਛਿਆ, ਤੁਸੀਂ ਕੌਣ ਹੋ? ਭੂਮੀਏ ਨੇ ਉੱਤਰ ਦਿੱਤਾ, ਚੋਰ ਹਾਂ। ਚੌਕੀਦਾਰ ਨੇ ਸਮਝਿਆ ਕਿ ਉਸਨੇ ਕੋਈ ਮਖੌਲ ਕੀਤਾ ਹੈ, ਇਸ ਕਰਕੇ ਉਸ ਨੂੰ ਅੰਦਰ ਜਾਣੋਂ ਨਾ ਰੋਕਿਆ।
ਮਹਿਲ ਦੇ ਅੰਦਰ ਜਾ ਕੇ ਭੂਮੀਏ ਨੇ ਕੀਮਤੀ ਚੀਜ਼ਾਂ ਦੀ ਪੰਡ ਬੰਨ੍ਹ ਲਈ ਅਤੇ ਬਾਹਰ ਜਾਣ ਤੋਂ ਪਹਿਲਾਂ ਉਸਨੇ ਇੱਕ ਸੋਨੇ ਦੀ ਪਲੇਟ ਵਿੱਚ ਕੋਈ ਖਾਣ ਵਾਲੀ ਚੀਜ਼ ਵੇਖੀ, ਜਿਸ ਦਾ ਸਵਾਦ ਚੱਖਿਆ ਅਤੇ ਪਤਾ ਲੱਗਿਆ ਕਿ ਇਸ ਵਿੱਚ ਲੂਣ ਹੈ। ਸਾਰੀਆਂ ਹੀ ਕੀਮਤੀ ਚੀਜ਼ਾਂ ਉੱਥੇ ਛੱਡ ਉਹ ਮਹਿਲ ਤੋਂ ਬਾਹਰ ਆ ਗਿਆ ਤੇ ਆਪਣੇ ਘਰ ਵਾਪਸ ਚਲਾ ਗਿਆ। ਦਿਨ ਚੜ੍ਹਿਆ ਤਾਂ ਰਾਜੇ ਨੂੰ ਪਤਾ ਲੱਗਾ ਕਿ ਮਹਿਲ ਦੇ ਅੰਦਰ ਕੋਈ ਚੋਰ ਆਇਆ ਸੀ। ਉਸਨੇ ਚੋਰ ਲੱਭਣ ਲਈ ਲੋਕਾਂ ਦੀ ਕੁੱਟਮਾਰ ਕਰਾਉਣੀ ਸ਼ੁਰੂ ਕੀਤੀ। ਭੂਮੀਏ ਨੂੰ ਲੋਕਾਂ 'ਤੇ ਜ਼ੁਲਮ ਹੁੰਦਾ ਵੇਖ ਕੇ ਤਰਸ ਆਇਆ ਤਾਂ ਉਸਨੇ ਰਾਜੇ ਨੂੰ ਰਾਤ ਦੀ ਚੋਰੀ ਵਾਲੀ ਸਾਰੀ ਗੱਲ ਜਿਉਂ ਦੀ ਤਿਉਂ ਦੱਸ ਦਿੱਤੀ। ਰਾਜਾ ਅੰਦਰ ਹੀ ਅੰਦਰ ਇਸ ਖਰੇ ਸੱਚੇ ਬੋਲਣ ਉੱਤੇ ਬਹੁਤ ਖੁਸ਼ ਹੋਇਆ ਅਤੇ ਉਸਨੇ ਆਖਿਆ ਕਿ ਮੈਂ ਤੇਰੇ ਵਰਗੇ ਸੱਚੇ ਤੇ ਸੁੱਚੇ ਆਦਮੀ ਨੂੰ ਆਪਣਾ ਵਜ਼ੀਰ ਬਣਾਉਣ ਲਈ ਤਿਆਰ ਹਾਂ। ਇਹ ਹੈ ਮਹਾਂਪੁਰਖਾਂ ਦੀ ਸਿੱਖਿਆ ਉੱਤੇ ਸੱਚੇ ਦਿਲੋਂ ਚੱਲਣ ਦਾ ਫਲ ਜੋ ਭੂਮੀਏ ਨੂੰ ਪ੍ਰਾਪਤ ਹੋਇਆ ਏ, ਉਹ ਸਭ ਨੂੰ ਸੱਚੇ ਕਰਮ ਕਰਨ ਨਾਲ ਪ੍ਰਾਪਤ ਹੁੰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।